ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਸਵੇਰ ਦੇ ਸਾਢੇ ਕੁ ਛੇ ਦਾ ਟਾਈਮ ਆ ਤੇ ਇੱਥੇ ਬਸ ਦਾਲ ਸਬਜ਼ੀ ਦੀ ਤਿਆਰੀ ਕਰ ਰਹੇ ਸੀ। ਅੱਜ ਬਣਾਉਣਾ ਸੀਗਾ ਬਰੰਜਲ ਦਾ ਭੜਥਾ ਤੇ ਅੱਜ ਭੜਥਾ ਮੈਂ ਕੱਦੂਕਸ ਕਰਕੇ ਬਣਾਉਂਗੀ। ਬਰੰਜਲ ਨੂੰ ਪਹਿਲਾਂ ਛਿੱਲ ਲਿਆ ਸੀਗਾ, ਛਿੱਲ ਕੇ ਤੇ ਪਾਣੀ 'ਚ ਪਾ ਕੇ ਰੱਖ ਲਿਆ ਸੀਗਾ ਤੇ ਇੱਥੇ ਬਸ ਤੜਕਾ ਭੁੰਨਦੇ ਆ, ਨਾਲ ਨਾਲ ਬਸ ਕੱਦੂਕਸ ਕਰਕੇ ਰੱਖ ਲੂੰਗੀ ਬਰੰਜਲ ਨੂੰ। ਮੈਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਤਾ ਸੀਗਾ ਤੇ ਚਾਰ ਪਿਆਜ਼ ਮੈਂ ਲੰਬੇ ਲੰਬੇ ਸਲਾਈਸ ਕੱਟ ਕੇ ਰੱਖ ਲਈ ਸੀ ਤੇ ਵਿੱਚ ਲਸਣ ਕੱਟ ਲਈ ਸੀ, ਦੋ ਟਮਾਟਰ ਕੱਟ ਕੇ ਰੱਖ ਲਏ ਸੀਗੇ। ਪਿਆਜ਼ ਮੈਂ ਬਰੀਕ ਨਹੀਂ ਸੀ ਕੱਟੇ ਤੇ ਨਾਲ ਨਾਲ ਮੈਨੂੰ ਐਂ ਸੀ ਵੀ ਚਲੋ ਜਿੰਨੇ ਤੜਕਾ ਭੁੱਜੂਗਾ ਤੇ ਮੈਂ ਕੱਦੂਕਸ ਕਰ ਲਊਗੀ, ਕਿਉਂਕਿ ਜੇ ਪਹਿਲਾਂ ਕੱਦੂਕਸ ਕਰਕੇ ਰੱਖ ਦਿੰਦੀ ਤਾਂ ਇਹ ਕਾਲੇ ਜਿਹੇ ਪੈ ਜਾਂਦੇ, ਤਾਂ ਕਰਕੇ ਬਸ ਮੈਂ ਛਿੱਲ ਕੇ ਇਹਨਾਂ ਨੂੰ ਤੇ ਪਾਣੀ ਦੇ ਵਿੱਚ ਪਾ ਕੇ ਰੱਖਤਾ ਸੀਗਾ। ਤੇਲ ਗਰਮ ਹੋ ਗਿਆ ਤੇ ਤੇਲ ਦੇ ਵਿੱਚ ਜੀਰਾ ਪਾ ਦਾਂਗੇ। ਉਸ ਤੋਂ ਬਾਅਦ ਬਸ ਪਿਆਜ਼ ਲਸਣ ਜਿਹੜੇ ਕੱਟ ਕਰਕੇ ਰੱਖਿਆ ਤੇ ਉਹ ਪਾ ਦੂੰਗੀ। ਰੋਜ਼ ਦੀ ਤਰ੍ਹਾਂ ਮੈਂ ਪੰਜ ਕੁ ਵਜੇ ਉੱਠ ਖੜ੍ਹੀ ਸੀ। ਉੱਠ ਕੇ ਝਾੜੂ ਲਗਾ ਕੇ, ਨਹਾ ਕੇ ਧੂਫ ਜੋਤ ਲਗਾਤੀ ਸੀ ਸੁਬਾਹ। ਬਸ ਉਸ ਟਾਈਮ 'ਤੇ ਵੀਡੀਓ ਨਹੀਂ ਬਣੇਗੀ। ਬਾਕੀ ਕੱਲ੍ਹ ਸਾਫ਼ ਸਫਾਈਆਂ ਕੀਤੀਆਂ ਕਰਕੇ ਤੇ ਥੋੜ੍ਹੀ ਜਿਹੀ ਥਕਾਵਟ ਵੀ ਹੋ ਗਈ, ਬਾਂਹ ਦੇ ਵਿੱਚ ਦਰਦ ਸਰਵਾਈਕਲ ਦੀ ਪ੍ਰੋਬਲਮ ਕਰਕੇ, ਤੇ ਜਦੋਂ ਕੋਈ ਜ਼ਿਆਦਾ ਖਿੱਚ ਵਾਲਾ ਕੰਮ ਕਰ ਲੈਂਦੇ ਹਾਂ ਤੇ ਉਦੋਂ ਫਿਰ ਬਾਂਹ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਜ਼ਿਆਦਾ, ਤੇ ਪਰ ਕੰਮ ਤਾਂ ਘਰ ਦੇ ਵਿੱਚ ਕਰਨੇ ਪੈਂਦੇ ਹੈਗੇ। ਅੱਜ ਤਾਂ ਇਸ ਟਾਈਮ 'ਤੇ ਬੱਦਲਵਾਈ ਹੋ ਰਹੀ ਸੀਗੀ ਕਾਫੀ ਤੇ ਬਾਕੀ ਹਵਾ ਚੱਲ ਰਹੀ ਸੀਗੀ। ਉਹ ਜੀ ਤੜਕਾ ਲਾ ਦਈਏ ਤੇ ਬਸ ਉਸ ਤੋਂ ਬਾਅਦ ਆਟਾ ਗੁੰਨ ਲਾਂਗੇ। ਆਟਾ ਗੁੰਨ ਕੇ ਤੇ ਰੋਟੀ ਦਾ ਮੈਨੂੰ ਹੁਣ ਐਂ ਹੁੰਦਾ ਵੀ ਜਲਦੀ ਬਣਾ ਦਾਂ, ਤੇ ਪੜਦੇ ਕੱਲ੍ਹ ਸਾਰੇ ਪਾ ਤੇ ਸੀਗੇ ਤੇ ਕਿਚਨ ਵਾਲਾ ਪੜਦਾ ਰਹਿ ਗਿਆ ਸੀ ਪਾਉਣ ਵਾਲਾ। ਉਹ ਬਸ ਇੱਥੇ ਤੜਕਾ ਲਾ ਕੇ ਭੜਥੇ ਨੂੰ ਤੇ ਉਸ ਤੋਂ ਬਾਅਦ ਪੜਦਾ ਪਾਉਂਗੀ ਮੈਂ, ਕਿਉਂਕਿ ਰੋਟੀ ਬਣਾਉਣ ਵੇਲੇ ਨੂੰ ਤਾਂ ਫਿਰ ਧੁੱਪ ਆ ਜੂਗੀ। ਤੇ ਪਿਆਜ਼ ਲਸਣ ਭੁੰਨ ਲਏ ਸੀ ਮੈਂ ਤੇ ਉਸ ਤੋਂ ਬਾਅਦ ਟਮਾਟਰ ਦੋ ਕੱਟੇ ਸੀਗੇ ਤੇ ਟਮਾਟਰ ਪਾ ਤੇ ਹੈਗੇ ਤੇ ਨਾਲ ਨਾਲ ਸਲਫ 'ਤੇ ਕੱਪੜਾ ਮਾਰ ਦਿੰਦੇ ਹੈਗੇ। ਸਲਫ ਕਲੀਨ ਹੋਵੇ ਤਾਂ ਤਾਂ ਹੀ ਕੰਮ ਕਰਨ ਨੂੰ ਮਨ ਕਰਦਾ ਗਾ, ਨਹੀਂ ਤਾਂ ਰੋਟੀ ਪਾਣੀ ਬਣਾਉਣ ਨੂੰ ਵੀ ਮਨ ਨਹੀਂ ਕਰਦਾ ਜੇ ਸਲਫ 'ਤੇ ਖਲਿਆਰਾ ਪਿਆ ਹੋਵੇ ਤਾਂ। ਟਮਾਟਰ ਨੂੰ ਵੀ ਬਸ ਹੁਣ ਭੁੰਨ ਕੇ ਥੋੜ੍ਹਾ ਜਿਹਾ ਨਮਕ ਪਾ ਲਿਆ ਸੀ ਇਸ ਦੇ ਵਿੱਚ ਮੈਂ, ਅਤੇ ਉਹ ਵਾਲੀ ਵੀਡੀਓ ਸਕਿੱਪ ਹੋ ਗਈ ਹੈ ਮੇਰੇ ਤੋਂ। ਅਤੇ ਉਸ ਤੋਂ ਬਾਅਦ ਬਸ ਜਿਹੜੇ ਬਰੰਜਲ ਕੱਦੂਕਸ ਕਰਕੇ ਰੱਖਿਆ ਅਤੇ ਉਹ ਪਾ ਦੂੰਗੀ ਇਸ ਦੇ ਵਿੱਚ। ਚਾਰ ਪੰਜ ਮਿੰਟ ਇਸੇ ਤਰ੍ਹਾਂ ਇਸ ਨੂੰ ਭੁੰਨ ਲੈਣਾ ਗਾ ਅਤੇ ਉਸ ਤੋਂ ਬਾਅਦ ਇਸ ਦੇ ਵਿੱਚ ਮਸਾਲੇ ਪਾ ਲਾਂਗੇ, ਬਸ ਜਿਹੜੇ ਬੇਸਿਕ ਜਿਹੇ ਮਸਾਲੇ ਹੁੰਦੇ ਆਪਣੇ ਘਰੇ। ਪਹਿਲਾਂ ਇਸ ਦੇ ਵਿੱਚ ਮੈਂ ਕੋਈ ਮਸਾਲਾ ਨਹੀਂ ਪਾਇਆ, ਟਮਾਟਰ ਭੁੰਨਣ ਵਾਸਤੇ ਜ਼ਰੂਰ ਥੋੜ੍ਹਾ ਜਿਹਾ ਨਮਕ ਪਾਇਆ ਸੀਗਾ। ਅਤੇ ਹੁਣ ਇਸੇ ਤਰ੍ਹਾਂ ਬਸ ਇਸ ਨੂੰ ਢੱਕ ਕੇ ਅਤੇ ਚਾਰ ਪੰਜ ਮਿੰਟ ਮੈਂ ਪਕਾ ਲੂੰਗੀ, ਓਨੇ ਮੈਂ ਆਟਾ ਗੁੰਨ ਲੂੰਗੀ। ਉਸ ਤੋਂ ਬਾਅਦ ਬਸ ਹਲਦੀ, ਲਾਲ ਮਿਰਚ ਅਤੇ ਨਮਕ ਅਤੇ ਗਰਮ ਮਸਾਲਾ ਪਾ ਲਾਂਗੇ ਇਸ ਦੇ ਵਿੱਚ। ਆਟਾ ਵੀ ਮੈਂ ਗੁੰਨ ਲਿਆ ਸੀਗਾ ਅਤੇ ਮਸਾਲੇ ਵੀ ਪਾ ਤੇ ਸੀ ਇਸ ਦੇ ਵਿੱਚ ਅਤੇ ਭੜਥਾ ਵੀ ਬਣ ਗਿਆ ਸੀਗਾ ਅਤੇ ਉਹ ਵਾਲੀ ਵੀਡੀਓ ਵੀ ਮੇਰੇ ਤੋਂ ਨਹੀਂ ਬਣੀ। ਕਈ ਵਾਰੀ ਐਂ ਹੁੰਦਾ ਵੀ ਕੈਮਰਾ ਚੱਲੀ ਜਾਂਦਾ ਅਤੇ ਔਨ ਕਰਨਾ ਭੁੱਲ ਜਾਂਦੇ ਹੈਗੇ।
ਅਤੇ ਤਾਂ ਕਰਕੇ ਵੀਡੀਓ ਰਹਿ ਜਾਂਦੀ ਕੋਈ ਨਾ ਕੋਈ ਵਿੱਚੋਂ। ਅਤੇ ਗੈਸ ਮੈਂ ਇੱਥੇ ਕਰਤਾ ਸੀਗਾ ਬੰਦ ਅਤੇ ਬਸ ਇਸ ਤੋਂ ਬਾਅਦ ਰੋਟੀ ਬਣਾ ਲਾਂਗੇ। ਭੜਥਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਚੀਜ਼ ਦਾ ਤਾਂ ਦੇਖਣ ਦੇ ਵਿੱਚ ਹੀ ਪਤਾ ਲੱਗ ਜਾਂਦਾ ਵੀ ਕਿੱਦਾਂ ਦੀ ਬਣੀ ਹੈਗੀ। ਅਤੇ ਉਸ ਤੋਂ ਬਾਅਦ ਇਹ ਹੈਗਾ ਸਾਢੇ ਕੁ ਤਿੰਨ ਦਾ ਟਾਈਮ ਅਤੇ ਇੱਥੇ ਮੈਂ ਕੱਪੜੇ ਧੋ ਲਏ ਹੈਗੇ, ਡਰਾਈ ਕਰ ਲਏ ਸੀਗੇ, ਬਸ ਕੁਛ ਰਹਿੰਦੇ ਸੀ ਡਰਾਈ ਕਰਨ ਵਾਲੇ। ਪਹਿਲਾਂ ਮੈਂ ਕੱਪੜੇ ਨਹੀਂ ਧੋਤੇ, ਅੱਜ ਤਾਂ ਹਨੇਰੀ ਬਹੁਤ ਜ਼ਿਆਦਾ ਚੱਲੀ ਗਈ, ਰੇਤਾ ਮਿੱਟੀ ਬਹੁਤ ਹੀ ਪਿਛਲੇ ਵਿਹੜੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋਇਆ ਪਿਆ ਗਾ। ਤਾਂ ਕਰਕੇ ਬਸ ਮੈਨੂੰ ਐਂ ਹੋ ਗਿਆ ਸੀ, ਮੈਂ ਕਿਹਾ ਵੀ ਕੱਪੜੇ ਧੋਣ ਦਾ ਕੋਈ ਫਾਇਦਾ ਨਹੀਂ ਗਾ, ਰੇਤਾ ਮਿੱਟੀ ਕੱਪੜਿਆਂ 'ਤੇ ਪੈ ਜਾਊਗਾ ਧੋਤਿਆਂ 'ਤੇ। ਅਤੇ ਹੁਣ ਬਸ ਇਹਨਾਂ ਨੂੰ ਡਰਾਈ ਕਰ ਲਏ ਹੈਗੇ ਅਤੇ ਜਿਹੜੇ ਰਹਿੰਦੇ ਆ ਉਹਨਾਂ ਨੂੰ ਡਰਾਈ ਕਰਕੇ ਅਤੇ ਸਟੈਂਡ 'ਤੇ ਸੁੱਕਣੇ ਪਾ ਦੂੰਗੀ ਸਾਰੇ ਅਤੇ ਸਟੈਂਡ ਨੂੰ ਅੰਦਰ ਕਰ ਦਾਂਗੇ। ਪੋਰਚ ਦੇ ਵਿੱਚ ਵੀ ਰੇਤਾ ਮਿੱਟੀ ਆਉਂਦਾ ਗਾ, ਦੋ ਤਿੰਨ ਵਾਰੀ ਝਾੜੂ ਲਗਾ ਤਾ ਇੱਥੇ ਤਾਂ ਮੈਂ ਪੋਰਚ ਦੇ ਵਿੱਚ ਤਾਂ ਅੱਜ ਸਵੇਰ ਦਾ। ਅਤੇ ਬਾਕੀ ਹੁਣ ਥਾਂ ਵੀ ਦੁਬਾਰੇ ਧੋਣਾ ਪਊਗਾ। ਰੇਤੇ 'ਚ ਜਦੋਂ ਜਾਂਦੇ ਪਿਛਲੇ ਵਿਹੜੇ 'ਚ ਜਾਣਾ ਪੈ ਹੀ ਜਾਂਦਾ ਅਤੇ ਬਾਕੀ ਮੂਹਰਲੇ ਵਿਹੜੇ 'ਚ ਵੀ ਰੇਤਾ ਮਿੱਟੀ ਹੈਗਾ, ਪਿਛਲੇ 'ਚ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਉੱਧਰ। ਸਟੈਂਡ 'ਤੇ ਕੱਪੜੇ ਸੁੱਕਣੇ ਪਾ ਦਿੰਦੇ ਹੈਗੇ ਅਤੇ ਬਾਕੀ ਮੂਹਰਲਾ ਵਿਹੜਾ ਤਾਂ ਸਵੇਰੇ ਵੀ ਧੋਤਾ ਸੀ ਇੱਕ ਵਾਰੀ ਅਤੇ ਪਿਛਲਾ ਵਿਹੜਾ ਅੱਜ ਨਹੀਂ ਧੋਤਾ ਸੀਗਾ ਕਿਉਂਕਿ ਰੇਤਾ ਮਿੱਟੀ ਜ਼ਿਆਦਾ ਕਰਕੇ ਮੈਨੂੰ ਪਤਾ ਹੀ ਸੀ ਵੀ ਦੁਬਾਰਾ ਧੋਣਾ ਪਊਗਾ ਫਿਰ। ਅਤੇ ਜਦੋਂ ਉੱਧਰ ਜਾਂਦੇ ਹਾਂ ਅਤੇ ਰੇਤੇ ਤੋਂ ਕਿਰਕ ਕਿਰਕ ਹੁੰਦੀ ਹੈ ਬਾਹਲੀ ਜ਼ਿਆਦਾ। ਕੱਪੜੇ ਸਾਰੇ ਸਟੈਂਡ 'ਤੇ ਪਾ ਦਿੰਦੀ ਹਾਂ, ਡਰਾਈ ਕਰ ਲਏ ਸੀ। ਅਤੇ ਵੈਸੇ ਮੈਨੂੰ ਹੁਣ ਆਇਆ ਸੀਗਾ ਵੀ ਦੋ ਤਿੰਨ ਦਿਨ ਹੋ ਗਏ ਸੀ ਕੱਪੜੇ ਮੈਂ ਡਰਾਈ ਨਹੀਂ ਕਰਦੇ ਸੀਗੇ ਇਹ ਡੇਲੀ ਵਾਲੇ। ਐਂ ਹੁੰਦਾ ਵੀ ਚਲੋ ਗਰਮੀ ਵਾਲੇ ਕੱਪੜੇ ਆ ਅਤੇ ਇਹਨਾਂ ਨੂੰ ਕੀ ਡਰਾਈ ਕਰਨਾ ਗਾ ਕੋਟਨ ਦੇ। ਕੱਪੜੇ ਥੋੜ੍ਹੇ ਥੋੜ੍ਹੇ ਨਾਲ ਹੀ ਬਹੁਤ ਜ਼ਿਆਦਾ ਹੋ ਜਾਂਦੇ ਆ। ਕੱਲ੍ਹ ਵੀ ਇੰਨੇ ਕੱਪੜੇ ਧੋਤੇ ਸੀਗੇ ਅਤੇ ਅੱਜ ਵੀ ਸਟੈਂਡ ਸਾਰਾ ਭਰ ਗਿਆ, ਇੱਕ ਦਿਨ ਦੇ ਕੱਪੜੇ ਆ ਅਤੇ ਤਾਂ ਵੀ ਕੱਪੜੇ ਇੰਨੇ ਜ਼ਿਆਦਾ ਹੋ ਗਏ ਹੈਗੇ। ਬਾਕੀ ਹੁਣ ਪਸੀਨਾ ਜਦੋਂ ਆਉਂਦਾ ਕਰਕੇ ਅਤੇ ਦੋ ਦੋ ਸੂਟ ਤਾਂ ਸਾਰਿਆਂ ਦੇ ਹੋ ਹੀ ਜਾਂਦੇ ਹੈਗੇ। ਸਟੈਂਡ ਨੂੰ ਕੇਰਾਂ ਮੈਂ ਇੱਥੇ ਸਾਈਡ 'ਤੇ ਲਾ ਤਾ ਕਿਉਂਕਿ ਅੰਦਰ ਮੈਂ ਇੱਕ ਵਾਰੀ ਝਾੜੂ ਕੱਢ ਕੇ ਅਤੇ ਉਸ ਤੋਂ ਬਾਅਦ ਹੀ ਸਟੈਂਡ ਅੰਦਰ ਕਰ ਦਾਂਗੇ, ਡਰਾਇੰਗ ਰੂਮ ਦੇ ਵਿੱਚ ਸਟੈਂਡ ਕਰ ਦੂੰਗੀ ਮੈਂ, ਕਿਉਂਕਿ ਬਾਹਰ ਤਾਂ ਫਿਰ ਉਹੀ ਰੇਤਾ ਪਈ ਜਾਊਗਾ। ਅਤੇ ਇੱਕ ਵਾਰੀ ਵਾਸ਼ਿੰਗ ਮਸ਼ੀਨ 'ਤੇ ਵੀ ਕੱਪੜਾ ਮਾਰ ਦਿੰਦੇ, ਇਹਨੂੰ ਸਾਫ਼ ਕਰ ਦਾਂਗੇ। ਇਹ ਵੀ ਬਸ ਇੱਥੇ ਪੋਰਚ 'ਚ ਪਈ ਕਰਕੇ ਅਤੇ ਰੇਤੇ ਮਿੱਟੀ ਤਾਂ ਭਰ ਜਾਂਦੀ ਹੈ ਬਾਹਰ। ਇੱਕ ਵਾਰੀ ਕੱਪੜੇ ਦੇ ਨਾਲ ਸਾਫ਼ ਕਰ ਦਿੰਦੇ ਚੰਗੀ ਤਰ੍ਹਾਂ, ਕਿਉਂਕਿ ਚੀਜ਼ ਕੋਈ ਵੀ ਆ ਅਤੇ ਸਾਫ਼ ਪਈ ਚੀਜ਼ ਹੀ ਸੋਹਣੀ ਲੱਗਦੀ ਹੈਗੀ। ਸਾਫ਼ ਸਫਾਈ ਦੇ ਨਾਲ ਚੀਜ਼ ਹੰਢਦੀ ਵੀ ਜ਼ਿਆਦਾ ਚਿਰ ਆ ਅਤੇ ਬਾਕੀ ਇਸ ਤਰ੍ਹਾਂ ਜਦੋਂ ਰੇਤਾ ਮਿੱਟੀ ਪਿਆ ਹੋਵੇ ਤਾਂ ਚੀਜ਼ ਦੇਖਣ ਦੇ ਵਿੱਚ ਵੀ ਚੰਗੀ ਨਹੀਂ ਲੱਗਦੀ ਘਰੇ ਪਈ। ਜਿਵੇਂ ਆਪਾਂ ਨੂੰ ਆਪ ਨੂੰ ਨਹਾਉਣ ਦੀ ਜ਼ਰੂਰਤ ਪੈਂਦੀ ਆ ਅਤੇ ਚੀਜ਼ਾਂ ਨੂੰ ਵੀ ਉਸੇ ਤਰ੍ਹਾਂ ਸਾਂਭ ਸੰਭਾਲ ਦੀ ਜ਼ਰੂਰਤ ਪੈਂਦੀ ਆ। ਅਤੇ ਇਹ ਪਿਛਲੇ ਵਿਹੜੇ ਦੇ ਵਿੱਚ ਬਹੁਤ ਜ਼ਿਆਦਾ ਰੇਤਾ, ਇਸ ਨੂੰ ਤਾਂ ਦੇਖ ਕੇ ਫਿਰ ਆਪ ਦੇ ਆਪ 'ਚ ਵੀ ਕਿਰਕ ਆਉਣ ਲੱਗ ਜਾਂਦੀ ਹੈਗੀ। ਐਂ ਲੱਗਦਾ ਹੁੰਦਾ ਵੀ ਆਪਦੇ ਪਿੰਡੇ 'ਤੇ ਵੀ ਰੇਤਾ ਪਿਆ ਗਾ ਅਤੇ ਇਸ ਨੂੰ ਵੀ ਧੋ ਦਿੰਦੇ ਇੱਕ ਵਾਰੀ, ਦੇਖੀ ਜਾਊਗੀ। ਵੈਸੇ ਮੌਸਮ ਤਾਂ ਹੋਇਆ ਪਿਆ ਸੀ ਮੀਂਹ ਵਾਲਾ ਅਤੇ ਮੈਨੂੰ ਐਂ ਸੀ ਵੀ ਇੱਕ ਵਾਰੀ ਮੈਂ ਧੋ ਦਾਂ, ਬਾਅਦ ਦੇ ਵਿੱਚ ਦੇਖੀ ਜਾਊ ਜਦੋਂ ਆਇਆ ਦੁਬਾਰੇ ਕੋਈ ਮੀਂਹ ਕਣੀ ਅਤੇ ਦੁਬਾਰਾ ਮਾਰ ਦਾਂਗੇ ਪਾਣੀ। ਅਤੇ ਇੰਨੇ ਰੇਤੇ ਦੇ ਵਿੱਚ ਤਾਂ ਝਾੜੂ ਵੀ ਲਗਾਉਣ ਨੂੰ ਮਨ ਨਹੀਂ ਕਰਦਾ ਸੀ ਕਿਉਂਕਿ ਰੇਤਾ ਸਾਰਾ ਉੱਡ ਉੱਡ ਕੇ ਆਪਦੇ 'ਤੇ ਹੀ ਪੈਣਾ ਸੀ। ਵੈਸੇ ਤਾਂ ਨਹਾਉਣਾ ਪਊਗਾ ਹੀ ਹੁਣ ਦੁਬਾਰਾ ਇੱਕ ਵਾਰੀ, ਅਤੇ ਪਰ ਮੇਰਾ ਝਾੜੂ ਲਗਾਉਣ ਨੂੰ ਮਨ ਨਹੀਂ ਕੀਤਾ ਸੀ ਇੱਥੇ, ਤਾਂ ਕਰਕੇ ਮੈਨੂੰ ਐਂ ਸੀ ਵੀ ਚਲੋ ਪਾਣੀ ਮਾਰ ਕੇ ਅਤੇ ਇੱਕ ਵਾਰੀ ਧੋ ਦਿੰਦੇ ਹਾਂ ਇੱਥੋਂ।
ਕਿਉਂਕਿ ਤੌਲੀਏ ਵਗੈਰਾ ਜ਼ਿਆਦਾਤਰ ਅਤੇ ਇੱਧਰ ਪਿਛਲੇ ਵਿਹੜੇ 'ਚ ਕੱਪੜੇ ਸਾਰੇ ਇੱਧਰ ਸੁੱਕਣੇ ਪਾਉਣੇ ਹੈਗੇ ਅਤੇ ਵਾਰੀ ਵਾਰੀ ਬੱਚੇ ਤਾਂ ਕੋਈ ਨਾ ਕੋਈ ਚੀਜ਼ ਚੱਕਣ ਆਉਂਦੇ ਜਾਂਦੇ ਰਹਿੰਦੇ ਆ। ਅਤੇ ਵੈਸੇ ਪ੍ਰਭ ਤਾਂ ਇਸ ਟਾਈਮ 'ਤੇ ਸਕੂਲ ਗਈ ਵੀ ਸੀ ਅਤੇ ਪਰ ਫਿਰ ਵੀ ਆਪ ਹੀ ਕੋਈ ਨਾ ਕੋਈ ਚੀਜ਼ ਚੱਕਣ ਰੱਖਣ ਆ ਜਾਂਦੇ ਪਿਛਲੇ ਵਿਹੜੇ ਦੇ ਵਿੱਚ। ਇੱਥੋਂ ਧੋ ਲੈਂਦੇ ਹਾਂ ਥਾਂ ਨੂੰ ਚੰਗੀ ਤਰ੍ਹਾਂ। ਇੱਕ ਬੋਕਰ ਛੋਟੀ ਕਰਕੇ ਅਤੇ ਥੋੜ੍ਹਾ ਜਿਹਾ ਟਾਈਮ ਵੀ ਵੱਧ ਲੱਗ ਗਿਆ ਸੀ ਮੈਨੂੰ ਧੋਣ 'ਤੇ। ਬੋਕਰ ਵੀ ਲਿਆਉਣ ਵਾਲੀ ਹੋਈ ਪਈ ਹੈਗੀ। ਅਸੀਂ ਤਾਂ ਬੋਕਰ ਹੀ ਕਹਿੰਦੇ ਹਾਂ ਅਤੇ ਕਈ ਭੈਣਾਂ ਇਸ ਨੂੰ ਮਾਂਜਾ ਵੀ ਕਹਿੰਦੀਆਂ ਗੀਆਂ। ਸਾਡੇ ਮਾਲਵੇ ਦੇ ਵਿੱਚ ਤਾਂ ਇਸਨੂੰ ਬੋਕਰ ਹੀ ਕਿਹਾ ਜਾਂਦਾ ਗਾ। ਗਮਲੇ ਸਾਈਡ 'ਤੇ ਕਰਕੇ ਅਤੇ ਇੱਥੇ ਵੀ ਬਸ ਸਾਰੇ ਚੰਗੀ ਤਰ੍ਹਾਂ ਪਾਣੀ ਮਾਰ ਦਾਂਗੇ। ਇੰਨਾ ਰੇਤਾ ਆਉਂਦਾ ਪਤਾ ਨਹੀਂ ਕਿੱਥੋਂ ਉੱਡ ਕੇ, ਅਤੇ ਕੱਲ੍ਹ ਸਾਰੇ ਇੰਨਾ ਚਾਰ ਘੰਟੇ ਸਾਢੇ ਚਾਰ ਘੰਟੇ ਲਾ ਕੇ ਅਤੇ ਸਾਫ਼ ਸਫਾਈਆਂ ਕੀਤੀਆਂ ਸੀਗੀਆਂ। ਵੈਸੇ ਅੰਦਰ ਤਾਂ ਨਹੀਂ ਹੈਗਾ ਰੇਤਾ ਮਿੱਟੀ ਅਤੇ ਪਰ ਫਿਰ ਵੀ ਪੈਰਾਂ ਨਾਲ ਲੱਗ ਕੇ ਬਾਹਰੋਂ ਤਾਂ ਜਾਂਦਾ ਗਾ। ਅੱਜ ਮੈਨੂੰ ਤਾਂ ਐਂ ਸੀਗਾ ਵੀ ਚਲੋ ਸ਼ੀਸ਼ੇ ਵਗੈਰਾ ਸਾਫ਼ ਕਰ ਦੂੰਗੀ, ਕੱਲ੍ਹ ਸ਼ੀਸ਼ੇ ਸਾਫ਼ ਕਰਨ ਵਾਲੇ ਰਹਿ ਗਏ ਸੀ ਅਤੇ ਪਰ ਮੌਸਮ ਹੀ ਜਦੋਂ ਇੰਨਾ ਹਨੇਰੀ ਵਾਲਾ ਸੀਗਾ ਅਤੇ ਤਾਂ ਕਰਕੇ ਫਿਰ ਸ਼ੀਸ਼ੇ ਤਾਂ ਅੱਜ ਮੈਂ ਸਾਫ਼ ਨਹੀਂ ਕੀਤੇ ਗੇ। ਕੱਲ੍ਹ ਨੂੰ ਦੇਖਾਂਗੇ, ਜੇ ਕੱਲ੍ਹ ਨੂੰ ਮੌਸਮ ਸਾਫ਼ ਹੋਇਆ ਤਾਂ ਕੱਲ੍ਹ ਨੂੰ ਸ਼ੀਸ਼ੇ ਸਾਫ਼ ਕਰ ਦਾਂਗੇ। ਬਾਕੀ ਗੇਟਾਂ ਵਗੈਰਾ 'ਤੇ ਵੀ ਰੇਤਾ ਮਿੱਟੀ ਕੇਰਾ ਤਾਂ ਦੁਬਾਰੇ ਚੜ੍ਹ ਗਿਆ ਗਾ ਅਤੇ ਉਹ ਵੀ ਸਾਫ਼ ਕਰ ਦਾਂਗੇ। ਇਹ ਡੋਰ ਪਤਾ ਨਹੀਂ ਕਿੱਥੋਂ ਇੰਨੀ ਆਉਂਦੀ ਹੈ, ਕਿਉਂਕਿ ਹੁਣ ਆਪਣੇ ਬੱਚੇ ਤਾਂ ਪਤੰਗ ਨਹੀਂ ਵਧਾਉਂਦੇ ਗੇ। ਅਰਮਾਨ ਤਾਂ ਕੰਮ 'ਤੇ ਹੁੰਦਾ ਗਾ ਅਤੇ ਬਾਕੀ ਐਂ ਆ ਵੀ ਹੁਣ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਅਤੇ ਬੱਚੇ ਵਿੱਚ ਨਹੀਂ ਵੀ ਹਟਦੇ ਗੇ। ਐਂ ਉੱਡ ਕੇ ਬਸ ਰੇਤੇ ਮਿੱਟੀ ਦੇ ਨਾਲ ਆ ਜਾਂਦੀ ਹੈਗੀ ਇਹ ਵੀ, ਜਿਵੇਂ ਰੇਤਾ ਮਿੱਟੀ ਉੱਡ ਕੇ ਆ ਜਾਂਦਾ, ਕਿਉਂਕਿ ਘਰੇ ਤਾਂ ਕਿਤੋਂ ਕੱਚਾ ਥਾਂ ਹੈ ਨਹੀਂ ਗਾ, ਨਾ ਹੀ ਛੱਤਾਂ ਕੱਚੀਆਂ। ਇੰਨੀ ਹਨੇਰੀ ਦੇ ਵਿੱਚ ਤਾਂ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਚੱਲ ਕੇ ਆਉਂਦਾ ਰੇਤਾ ਮਿੱਟੀ। ਲਓ ਜੀ, ਇੱਥੋਂ ਚੰਗੀ ਤਰ੍ਹਾਂ ਧੋ ਦਿੰਦੇ ਹਾਂ ਥਾਂ ਸਾਰਾ, ਕਿਉਂਕਿ ਇੱਕ ਵਾਰੀ ਰੇਤਾ ਮਿੱਟੀ ਕੱਢ ਦਿੰਦੇ ਹਾਂ, ਫਿਰ ਦੇਖੀ ਜਾਊਗੀ ਰਾਤ ਨੂੰ ਕਿੱਦਾਂ ਦਾ ਮੌਸਮ ਰਹੂਗਾ। ਇਹ ਗਮਲਿਆਂ ਦਾ ਵੀ ਸਟੈਂਡ ਵਗੈਰਾ ਮੰਗਾਉਂਗੀ ਮੈਂ। ਇਸ ਤਰ੍ਹਾਂ ਤਾਂ ਰੋਜ਼ ਚੱਕ ਕੇ ਤਾਂ ਇਹਨਾਂ ਨੂੰ ਸਾਈਡ 'ਤੇ ਕਰਕੇ ਧੋਣਾ ਤਾਂ ਆਪ ਨੂੰ ਵੀ ਔਖਾ ਲੱਗਦਾ ਗਾ। ਗਮਲੇ ਵੀ ਵੈਸੇ ਬਦਲਣ ਵਾਲੇ ਹੋਏ ਪਏ ਆ ਅਤੇ ਜਿਹੜੇ ਪਲਾਸਟਿਕ ਵਾਲੇ ਉਹਨਾਂ 'ਚ ਤਾਂ ਚੀਜ਼ ਬਹੁਤ ਘੱਟ ਚੱਲਦੀ ਆ ਅਤੇ ਜਿਹੜੇ ਸੀਮੈਂਟ ਵਾਲੇ ਆ ਅਤੇ ਉਹ ਖਰਨ ਲੱਗ ਜਾਂਦੇ ਹੈਗੇ। ਉਹੀ ਥਾਂ ਹੁੰਦਾ ਗਾ ਜੋ ਰੇਤੇ ਮਿੱਟੀ ਦੇ ਖਲਿਆਰੇ ਦੇ ਵਿੱਚ ਪਿਆ ਤਾਂ ਆਪ ਨੂੰ ਦੇਖ ਕੇ ਐਂ ਹੁੰਦਾ ਵੀ ਕਿੰਨਾ ਗੰਦਾ ਲੱਗਦਾ, ਅਤੇ ਜਦੋਂ ਧੋ ਦਿੰਦੇ ਹਾਂ ਤਾਂ ਉੱਥੇ ਹੀ ਮਨ ਲੱਗਣ ਲੱਗ ਜਾਂਦਾ ਉਸੇ ਘਰ ਦੇ ਵਿੱਚ ਸਾਫ਼ ਸਫਾਈ ਕਰਕੇ। ਇੱਕ ਵਾਰੀ ਕੂੜਾ ਇੱਥੋਂ ਸਾਰਾ ਚੱਕ ਦੂੰਗੀ ਮੈਂ।
ਤੇ ਬੱਦਲਵਾਈ ਤੁਸੀਂ ਦੇਖ ਹੀ ਸਕਦੇ ਹੋ, ਵੈਸੇ ਇਹ ਸਾਰੇ ਕਿਤੇ ਹੋਊਗਾ, ਕਈ ਥਾਵਾਂ 'ਤੇ ਤਾਂ ਮੀਂਹ ਵੀ ਆਇਆ ਤੇ ਇੱਥੇ ਵੀ ਅੱਜ ਬਸ ਥੋੜ੍ਹੇ ਜਿਹੇ ਛਿੱਟੇ ਸੀਗੇ, ਜ਼ਿਆਦਾ ਮੀਂਹ ਹੈ ਨਹੀਂ ਸੀਗਾ, ਥੋੜ੍ਹਾ ਜਿਹਾ ਛਿਕਾਟਾ ਹੀ ਆਇਆ ਸੀ ਕੇਰਾਂ। ਤੇ ਉਸ ਤੋਂ ਬਾਅਦ ਬਸ ਅੰਦਰ ਵੀ ਝਾੜੂ ਲਗਾ ਲੂੰਗੀ ਸਾਰੇ। ਪੋਰਚ 'ਚ ਮੈਂ ਦੋ ਤਿੰਨ ਵਾਰੀ ਪਹਿਲਾਂ ਹੀ ਝਾੜੂ ਲਗਾਤਾ ਸੀਗਾ। ਇੱਥੇ ਝਾੜੂ ਲਗਾ ਕੇ ਤੇ ਬਸ ਉਸ ਤੋਂ ਬਾਅਦ ਸਟੈਂਡ ਵੀ ਅੰਦਰ ਕਰ ਦੂੰਗੀ ਤੇ ਨਹਾ ਲੂੰਗੀ ਮੈਂ। ਅੱਜ ਤਾਂ ਅੰਦਰ ਵੀ ਬਹੁਤ ਜ਼ਿਆਦਾ ਹਨੇਰਾ ਪੈ ਰਿਹਾ ਸੀ, ਸਵਾ ਕੁ ਚਾਰ ਵਜੇ ਦਾ ਇੱਥੇ ਟਾਈਮ ਸੀਗਾ, ਕੋਈ ਜ਼ਿਆਦਾ ਟਾਈਮ ਵੀ ਨਹੀਂ ਹੋਇਆ ਸੀਗਾ। ਤੇ ਲਾਈਟਾਂ ਮੈਂ ਸਾਰੀਆਂ ਅੰਦਰ ਲਗਾ ਲਈਆਂ ਸੀਗੀਆਂ। ਇਹ ਬਸ ਮੈਂ ਆਪਣਾ ਸੂਟ ਸਟਿਚ ਕੀਤਾ ਸੀ, ਉਹਦੀਆਂ ਕੋਈ ਕਾਤਰਾ ਵਗੈਰਾ, ਤੇ ਸੂਟ ਵੀ ਬਸ ਬੋਟਮ ਦੀ ਇੱਕ ਉਹ ਰਹਿ ਗਈ ਸੀਗੀ, ਆਸਣ ਵਾਲੀ ਸੀਣ ਰਹਿ ਗਈ ਸੀਗੀ ਤੇ ਧਾਗਾ ਨਿਕਲ ਗਿਆ ਸੀ। ਤੇ ਅੰਦਰ ਹਨੇਰੇ ਦੇ ਵਿੱਚ ਵੈਸੇ ਲਾਈਟਾਂ ਵੀ ਜਗਦੀਆਂ ਤੇ ਸੂਈ 'ਚ ਧਾਗਾ ਹੀ ਨਹੀਂ ਮੇਰੇ ਤੋਂ ਪਿਆ ਗਾ, ਤੇ ਉਹ ਮੈਂ ਛੱਡ ਹੀ ਦਿੱਤੀ, ਮੈਂ ਕਿਹਾ ਚੱਲ ਕੱਲ੍ਹ ਨੂੰ ਲਾ ਦੂੰਗੀ ਸੀਣ, ਕਿਉਂਕਿ ਬਹੁਤ ਜ਼ਿਆਦਾ ਹਨੇਰਾ ਹੋਇਆ ਪਿਆ ਸੀ। ਅੱਜ ਤਾਂ ਬੱਦਲਵਾਈ ਜ਼ਿਆਦਾ ਹੋਈ ਪਈ ਸੀਗੀ। ਵੈਸੇ ਅੰਦਰ ਤਾਂ ਰੇਤਾ ਮਿੱਟੀ ਇੰਨਾ ਹੈ ਨਹੀਂ ਸੀਗਾ, ਇਹ ਬਸ ਕੁਛ ਕਾਤਰਾ ਸੀਗਾ ਜਿਹੜਾ ਸੂਟ ਸਟਿਚ ਕੀਤਾ ਸੀਗਾ। ਤੇ ਉਸ ਤੋਂ ਬਾਅਦ ਬਸ ਨਹਾ ਕੇ ਮੈਂ ਤੇ ਪ੍ਰਭ ਦੇ ਸੂਟ 'ਤੇ ਇੱਕ ਤਾਂ ਤਰਪਾਈ ਕਰਨੀ ਸੀ, ਸਟਿਚ ਕੀਤਾ ਸੀਗਾ। ਤਰਪਾਈ ਕਰਕੇ ਤੇ ਇਹ ਸਾਢੇ ਕੁ ਪੰਜ ਦਾ ਟਾਈਮ ਹੈਗਾ, ਇੱਥੇ ਮੈਂ ਚਾਹ ਬਣਾਈ ਆ ਤੇ ਮੈਂ ਪ੍ਰਭ ਮੈਨੂੰ ਕਹਿ ਕੇ ਗਈ ਸੀ ਸਕੂਲ ਆਉਣ ਲੱਗੀ, ਕਹਿੰਦੀ ਕਿ ਮੰਮਾ ਮੇਰੇ ਵਾਸਤੇ ਪੋਪਕੋਰਨ ਬਣਾ ਕੇ ਰੱਖਿਓ ਜਦੋਂ ਮੈਂ ਸਕੂਲੋਂ ਆਉਂਗੀ। ਤੇ ਨਾਲ ਨਾਲ ਮੈਂ ਚਾਹ ਵੀ ਧਰ ਲਈ ਸੀਗੀ, ਕਿਉਂਕਿ ਜਦੋਂ ਪ੍ਰਭ ਸਕੂਲ ਗਈ ਸੀ ਗਿਆਰਾਂ ਕੁ ਵਜੇ ਚਾਹ ਬਣਾਈ ਸੀ, ਵੈਸੇ ਤਾਂ ਬਾਰਾਂ ਵਜੇ ਜਾਂਦੀ ਹੁੰਦੀ ਆ ਉਹ। ਤੇ ਤੇਲ ਪਾ ਲਿਆ ਸੀ ਸਰ੍ਹੋਂ ਦਾ ਕੜਾਹੀ ਦੇ ਵਿੱਚ, ਤੇਲ ਗਰਮ ਹੋ ਗਿਆ ਸੀ, ਉਸ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਨਮਕ ਪਾ ਲਿਆ ਸੀ ਤੇ ਇਹ ਮੱਕੀ ਬਸ ਇਸ ਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਇਸੇ ਢੱਕ ਕੇ ਰੱਖ ਦਾਂਗੇ। ਤੇਲ ਮੇਰੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਹੀ ਪੈ ਗਿਆ ਸੀ ਤੇ ਤੇਲ ਦੀ ਵੈਸੇ ਇੰਨੇ ਜ਼ਿਆਦਾ ਦੀ ਵੀ ਜ਼ਰੂਰਤ ਹੈ ਨਹੀਂ ਇਸ ਦੇ ਵਿੱਚ ਪਾਉਣ ਦੀ। ਪੋਪਕੋਰਨ ਆਪਣੇ ਬਣ ਕੇ ਤਿਆਰ ਆ ਤੇ ਚਾਹ ਵੀ ਬਣ ਗਈ ਸੀਗੀ। ਤੇ ਪ੍ਰਭ ਦਾ ਸੂਟ ਹਜੇ ਮੈਂ ਪ੍ਰੈਸ ਕਰਨਾ ਸੀ, ਕਿਉਂਕਿ ਪ੍ਰਭ ਸਕੂਲੋਂ ਆ ਕੇ ਤੇ ਉਸ ਤੋਂ ਬਾਅਦ ਬਸ ਉਹ ਹਾਰਮੋਨੀਅਮ ਸਿੱਖਣ ਜਾਂਦੀ ਹੁੰਦੀ ਹੈਗੀ। ਤੇ ਇਹ ਨਵਾਂ ਸੂਟ ਸਟਿਚ ਕੀਤਾ ਸੀ ਤੇ ਮੈਨੂੰ ਕਹਿ ਕੇ ਗਈ ਸੀ, ਕਹਿੰਦੀ ਮੰਮਾ ਮੇਰਾ ਸੂਟ ਤਿਆਰ ਕਰ ਦਿਓ ਤਰਪਾਈ ਵਗੈਰਾ ਕਰਕੇ, ਤੇ ਮੈਂ ਇਹੀ ਸੂਟ ਪਾ ਕੇ ਜਾਣਾ ਅੱਜ। ਬਸ ਮੇਰੇ ਸੂਟ ਪ੍ਰੈਸ ਕਰਦੀ ਕਰਦੀ ਤੇ ਪ੍ਰਭ ਵੀ ਆ ਗਈ ਸੀ ਸਕੂਲੋਂ। ਬਸ ਇਹਦਾ ਸੂਟ ਪ੍ਰੈਸ ਕਰਕੇ ਤੇ ਉਸ ਤੋਂ ਬਾਅਦ ਦਾਲ ਬਣਾਉਣੀ ਹੈਗੀ। ਦਾਲ ਕੁਲਥੀ ਦੀ ਬਣਾਉਣੀ ਸੀ, ਮੈਂ ਪਹਿਲਾਂ ਭਿਉਂ ਕੇ ਰੱਖਤੀ ਸੀਗੀ। ਸਰ੍ਹੋਂ ਦਾ ਤੇਲ ਪਾ ਲਿਆ, ਤੇਲ ਗਰਮ ਹੋ ਗਿਆ, ਜੀਰਾ ਪਾ ਲਿਆ, ਪਿਆਜ਼, ਲਸਣ ਤੇ ਟਮਾਟਰ। ਵੈਸੇ ਤਾਂ ਸਾਰੀਆਂ ਭੈਣਾਂ ਨੂੰ ਬਣਾਉਣੀ ਆਉਂਦੀ ਦਾਲ ਸਬਜ਼ੀ, ਪਰ ਆਪਾਂ ਨੂੰ ਐਂ ਹੁੰਦਾ ਵੀ ਜਦੋਂ ਆਪਾਂ ਬਲੌਗ ਬਣਾਉਣੇ ਹੈਗੇ ਤੇ ਤਾਂ ਕਰਕੇ ਆਪਾਂ ਦੱਸ ਦਿੰਦੇ ਹਾਂ। ਇਸ ਤਰ੍ਹਾਂ ਹੁਣ ਆਵਾਜ਼ ਬੋਲਣਾ ਤਾਂ ਪੈਂਦੇ, ਕੋਈ ਨਾ ਕੋਈ ਤਾਂ ਗੱਲ ਕਰਨੀ ਪੈਂਦੀ ਜਦੋਂ ਆਪਾਂ ਵਲੋਗ ਬਣਾਉਣੇ ਹੈਗੇ, ਤਾਂ ਚੁੱਪ ਕਰਕੇ ਤਾਂ ਆਪਾਂ ਵਲੋਗਿੰਗ ਵੀ ਨਹੀਂ ਕਰ ਸਕਦੇ ਗੇ।
ਪਿਆਜ਼ ਲਸਣ ਭੁੱਜ ਗਿਆ ਸੀ, ਉਸ ਤੋਂ ਬਾਅਦ ਇਸ ਦੇ ਵਿੱਚ ਬਸ ਮਸਾਲੇ, ਹਲਦੀ, ਲਾਲ ਮਿਰਚ ਅਤੇ ਨਮਕ, ਗਰਮ ਮਸਾਲਾ ਮੈਂ ਇਸ ਦੇ ਵਿੱਚ ਨਹੀਂ ਪਾਉਂਦੀ ਗੀ। ਮਸਾਲੇ ਪਾ ਕੇ ਅਤੇ ਪਾਣੀ ਪਾ ਦੂੰਗੀ ਉਸ ਦੇ ਵਿੱਚ, ਅਤੇ ਪਾਣੀ ਨੂੰ ਜਦੋਂ ਉਬਾਲ ਆ ਗਿਆ ਅਤੇ ਆਪਾਂ ਦਾਲ ਜਿਹੜੀ ਭਿਉਂ ਕੇ ਰੱਖੀ ਸੀਗੀ ਉਹ ਪਾ ਦੂੰਗੀ। ਅਤੇ ਅੱਜ ਮੈਂ ਕੁੱਕਰ ਦੀ ਸੀਟੀ ਲਵਾ ਕੇ ਬਸ ਦਾਲ ਬਣਾਉਂਗੀ, ਕਿਉਂਕਿ ਛੇ ਕੁ ਵਜੇ ਦਾ ਟਾਈਮ ਸੀਗਾ ਇੱਥੇ। ਅਤੇ ਉਸ ਤੋਂ ਬਾਅਦ ਬਸ ਬਰਤਨ ਪਏ ਸੀ ਕੁਛ ਅਤੇ ਉਹਨਾਂ ਨੂੰ ਚੱਕ ਦੂੰਗੀ। ਚਾਹ ਬਣਾਈ ਸੀਗੀ, ਪੋਪਕੋਰਨ ਬਣਾਏ ਸੀਗੇ ਅਤੇ ਬਾਕੀ ਪ੍ਰਭ ਆਈ ਸੀਗੀ, ਵਾਟਰ ਬੋਟਲ ਵੀ ਸੀਗੀ ਉਹਦੀ। ਜ਼ਿਆਦਾ ਤਾਂ ਨਹੀਂ ਸੀਗੇ, ਥੋੜ੍ਹੇ ਸੀਗੇ ਅਤੇ ਬਸ ਨਾਲ ਦੀ ਨਾਲ ਚੱਕ ਦੂੰਗੀ, ਕਿਉਂਕਿ ਫਿਰ ਰੋਟੀ ਵਾਲੇ ਹੋ ਜਾਣਗੇ ਅਤੇ ਬਾਕੀ ਕੰਮ ਤੋਂ ਆ ਜਾਣਗੇ, ਟਿਫਨ ਹੋ ਜਾਣਗੇ ਦੋ, ਫਿਰ ਜ਼ਿਆਦਾ ਹੋ ਜਾਂਦੇ ਆ ਬਰਤਨ। ਬਰਤਨ ਚੱਕ ਕੇ ਅਤੇ ਬਸ ਉਸ ਤੋਂ ਬਾਅਦ ਹਜੇ ਧੂਫ ਜੋਤ ਦੇ ਵਿੱਚ ਤਾਂ ਟਾਈਮ ਹੈਗਾ ਅਤੇ ਵੀਡੀਓ ਦਾ ਕੰਮ ਕਰ ਲੂੰਗੀ ਮੈਂ ਆਪਣਾ। ਵੀਡੀਓ ਦਾ ਕੰਮ ਕਰਕੇ ਬਸ ਧੂਫ ਜੋਤ ਲਗਾ ਲਾਂਗੇ। ਬਸ ਉਸ ਤੋਂ ਬਾਅਦ ਆਟਾ ਗੁੰਨ੍ਹਣ ਦਾ ਟਾਈਮ ਹੋ ਜੂ, ਕੰਮਾਂ ਵਾਲੇ ਆ ਜਾਣਗੇ, ਰੋਟੀ ਬਣਾਉਣੀ ਹੋਊਗੀ। ਅਤੇ ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।